ਦੋਸਤੋ, ਅਸੀਂ ਖੜ੍ਹੇ ਹਾਂ ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਦੇ ਡੀਸੀ ਸਾਹਿਬ ਦੇ ਕੋਲ ਆਏ ਸੀਗੇ, ਜੋ ਅੰਮ੍ਰਿਤਸਰ ਦੇ ਬਹੁਤ ਇੰਪੋਰਟੈਂਟ ਮੁੱਦੇ ਸੀ ਔਰ ਇਹ ਸਾਰੇ ਮੁੱਦੇ ਜਿਹੜੇ ਆ ਗੁਰੂ ਨਗਰੀ ਦੇ ਸੀਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ। ਤੇ ਜਿਨ੍ਹਾਂ ਮਸਲਿਆਂ ਲਈ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲੇ ਆ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਹਰਪ੍ਰੀਤ ਜੀ ਨੂੰ ਮਿਲੇ ਆ, ਤੇ ਉਹਨਾਂ ਨੇ ਇਹ ਸਾਰੇ ਮਸਲਿਆਂ ਤੇ ਸਾਡੇ ਨਾਲ ਚਰਚਾ ਕੀਤੀ ਹੈ ਤੇ ਬਹੁਤ ਹੀ ਇੰਪੋਰਟੈਂਟ ਮੁੱਦੇ ਨੇ। ਔਰ ਇਹ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ ਜਿਹੜਾ ਆਪਣਾ ਸਾਰੇ ਮੁੱਦੇ ਜਿਹੜੇ ਲੈਟਰ ਪੈਡ ਤੇ ਸਾਨੂੰ ਨਾਲ ਅਟੈਚ ਕਰਕੇ ਡੀਓ ਦਿੱਤਾ ਸੀ ਕਿ ਤੁਸੀਂ ਇਹਨੂੰ ਪਹਿਲ ਦੇ ਆਧਾਰ ਤੇ ਕਰਾਓ। ਤੇ ਪਹਿਲਾ ਮੁੱਦਾ ਸਾਡਾ ਹੈਗਾ ਜੀ, ਅੰਮ੍ਰਿਤਸਰ ਤੋਂ ਜਦੋਂ ਅਸੀਂ ਚੱਲਦੇ ਹਾਂ, ਗੋਲਡਨ ਗੇਟ ਤੋਂ ਪਹਿਲਾਂ ਲਾਈਟਾਂ ਜਿਹੜੀਆਂ ਬੰਦ ਆ ਤੇ ਇੱਕ ਉੱਥੇ ਬਾਣੀ ਦੀਆਂ ਪੰਕਤੀਆਂ ਲਿਖੀਆਂ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉੱਥੇ ਸਾਫ਼ ਸਫਾਈ ਦਾ ਸੀਗਾ। ਔਰ ਦੂਸਰਾ ਮੁੱਦਾ ਸੀਗਾ ਸਾਡਾ ਜਿਹੜਾ ਗੁਰੂ ਨਗਰੀ ਦਾ ਮੁੱਖ ਦਵਾਰ ਆ ਸ਼੍ਰੀ ਅੰਮ੍ਰਿਤਸਰ ਸਾਹਿਬ, ਜਦੋਂ ਆਉਂਦੇ ਆ ਅਸੀਂ ਗੋਲਡਨ ਗੇਟ ਦੇ ਚਾਰੇ ਪਿੱਲਰ ਸਲਾਬ ਗਏ ਆ ਤੇ ਉੱਥੇ ਜਿਹੜਾ ਵਾ ਰੰਗ ਉਹਦਾ ਉੱਪਰੋਂ ਉਤਰ ਗਿਆ। ਫਿਰ ਉਸ ਤੋਂ ਅੱਗੇ ਥੋੜ੍ਹਾ ਜਿਹੜਾ ਸਿਟੀ ਬੱਸਾਂ ਦਾ ਸੀਗਾ, ਉਹ ਵੀ ਜਾਂ ਤੇ ਸੜਕ ਉਹ ਜਿਹੜੀ ਚੌੜੀ ਕਰ ਦਿੱਤੀ ਜਾਵੇ ਉਹਨਾਂ ਨੂੰ ਤੇ ਜਾਂ ਬੱਸਾਂ ਚਲਾ ਦਿੱਤੀਆਂ ਜਾਣ। ਔਰ ਸਾਡਾ ਨਹਿਰ ਦਾ ਮਸਲਾ ਸੀਗਾ ਤਾਰਾਂ ਵਾਲੇ ਪੁਲ ਦਾ, ਉਹ ਜਿਹੜਾ ਐਮਪੀ ਸਾਹਿਬ ਨੇ 20,80,000 ਰੁਪਈਆ ਮਨਰੇਗਾ ਤੋਂ ਕਰਵਾਤਾ ਵਾ ਸਾਫ਼ ਸਫਾਈ ਦਾ ਕੰਮ। ਔਰ ਜਿਹੜਾ ਨਾਲ ਪਟਰੀ ਬਣ ਰਹੀ ਆ, ਉਹ ਵੀ ਐਮਪੀ ਸਾਹਿਬ ਸਾਰੇ ਐਮਪੀ ਲੈਡ ਦੇ ਪੈਸਿਆਂ ਤੋਂ ਬਣਾ ਰਹੇ ਆ। ਫਿਰ ਉਸ ਤੋਂ ਅੱਗੇ ਬੱਸ ਸਟੈਂਡ ਜਦੋਂ ਆ ਜਾਂਦੇ ਅਸੀਂ, ਉੱਥੇ ਬਾਹਰ ਬਾਥਰੂਮ ਦਾ ਬੜਾ ਬੁਰਾ ਹਾਲ ਆ, ਖੁੱਲ੍ਹੇਆਮ ਕਰਦੇ, ਜਿਹਦੇ ਨਾਲ ਸਾਡੇ ਸ਼ਹਿਰ ਦੀ ਜਿਹੜੀ ਛਵੀ ਖਰਾਬ ਹੁੰਦੀ ਜਦੋਂ ਲੋਕ ਉੱਤਰਦੇ, ਉਹ ਵੀ ਉਹਨਾਂ ਕਿਹਾ ਵੀ ਸਮਾਰਟ ਸਿਟੀ ਦੇ ਅੰਡਰ ਅਸੀਂ ਬਣਾ ਦਾਂਗੇ। ਫਿਰ ਇੱਕ ਅਸੀਂ ਇੱਥੋਂ ਦੀਆਂ ਵਿਰਾਸਤਾਂ ਦੀ ਗੱਲ ਕੀਤੀ ਆ, ਜਿਹੜੇ ਕਿ ਜੱਸਾ ਸਿੰਘ ਰਾਮਗੜ੍ਹੀਆ, ਜਿਹੜੇ ਸਿੱਖ ਕੌਮ ਦੇ ਮਹਾਨ ਜਰਨੈਲ ਨੇ, ਉਹਨਾਂ ਦੀ ਪਾਰਕ ਦੇ ਵਿੱਚ ਸਾਫ਼ ਸਫਾਈ ਦਾ ਬੜਾ ਬੁਰਾ ਹਾਲ ਆ। ਫਿਰ ਮਹਾਰਾਜਾ ਰਣਜੀਤ ਸਿੰਘ ਦਾ ਜਿੱਥੇ ਬੁੱਤ ਲੱਗਾ ਕੰਪਨੀ ਬਾਗ 'ਚ, ਉਹ ਵੀ ਜਿਹੜਾ ਡਿੱਗਣ ਦੀ ਕਗਾਰ ਤੇ ਆ, ਉਹਦੇ ਬਾਰੇ ਅਸੀਂ ਗੱਲ ਕੀਤੀ ਉਹਨਾਂ ਨਾਲ। ਫਿਰ ਇੱਕ ਅਸੀਂ ਕੀਤੀ ਆ ਵੀ ਇੰਡੀਆ ਗੇਟ ਤੇ ਜਿਹੜਾ ਵਾ ਉਹ ਆਲੇ ਦੁਆਲੇ ਜਿਹੜਾ ਬਹੁਤ ਸਲਾਬ ਆ ਤੇ ਉੱਥੇ ਸ਼ਾਮ ਸਿੰਘ ਅਟਾਰੀ ਜੀ ਜੋ ਸਿੱਖ ਕੌਮ ਦੇ ਮਹਾਨ ਜਰਨੈਲ ਆ ਤੇ ਉੱਥੇ ਵੀ ਬੜਾ ਬੁਰਾ ਹਾਲ ਆ ਸਾਫ਼ ਸਫਾਈ ਦਾ। ਤੇ ਇਸ ਤੋਂ ਇਲਾਵਾ ਜਿਹੜਾ ਵਾ ਕਚਹਿਰੀ ਦੇ ਆਲੇ ਦੁਆਲੇ ਜਿਹੜੀ ਪਾਰਕਿੰਗ ਆ, ਉਹ ਵਾਈਟ ਪੱਟੀ ਤੋਂ ਹੀ ਉੱਧਰ ਖਿਲਾਰੀਆਂ ਹੁੰਦੀਆਂ ਗੱਡੀਆਂ, ਜਿਹਦੇ ਕਰਕੇ ਟ੍ਰੈਫਿਕ ਦੀ ਬਹੁਤ ਸਮੱਸਿਆ ਆਉਂਦੀ ਔਰ ਪੈਸੇ ਦੇਣੇ ਪੈਂਦੇ ਲੋਕਾਂ ਨੂੰ, ਨਾਲੇ ਟ੍ਰੈਫਿਕ ਦਾ ਸਾਹਮਣਾ ਕਰਨਾ ਪੈਂਦਾ। ਔਰ ਕਚਹਿਰੀ ਦੇ ਥੱਲੇ ਜਿਹੜੀ ਪਾਰਕਿੰਗ ਆ, ਉੱਥੇ ਵੀ ਲਾਈਟ ਨਹੀਂ ਬਿਲਕੁਲ ਵੀ ਹੈਗੀ। ਗੁਰੂ ਨਾਨਕ ਹਸਪੀਟਲ ਦੀ ਜੇ ਗੱਲ ਕਰੀਏ, ਉੱਥੇ ਸਾਫ਼ ਸਫਾਈ ਦਾ ਬੜਾ ਬੁਰਾ ਹਾਲ ਆ। ਫਿਰ ਇਦਾਂ ਹੀ ਅਸੀਂ ਸਿਵਲ ਹਸਪੀਟਲ ਦਾ ਬੜਾ ਬੁਰਾ ਹਾਲ ਆ, ਰੇਲਵੇ ਸਟੇਸ਼ਨ ਦਾ ਬਹੁਤ ਬੁਰਾ ਹਾਲ ਆ ਸਾਫ਼ ਸਫਾਈ ਦਾ। ਇਸ ਬਹੁਤ ਹੀ ਇੰਪੋਰਟੈਂਟ ਮੁੱਦੇ ਸੀਗੇ ਜਿਹੜੇ ਅਸੀਂ ਇਹ ਸਾਰੇ ਜਿਹੜੇ ਆ ਉਹਨਾਂ ਨੂੰ ਦੱਸ ਕੇ ਆਏ ਆ। ਔਰ ਡੀਟੀਓ ਆਫਿਸ ਦਾ ਬਹੁਤ ਸਾਫ਼ ਸਫਾਈ ਦਾ ਬੁਰਾ ਹਾਲ ਆ। ਇਹ ਸਾਰੇ ਮੁੱਦੇ ਜੋ ਗੁਰੂ ਨਗਰੀ ਦੇ ਸੀਗੇ ਤੇ ਉਹਨਾਂ ਨੇ ਇਹਨਾਂ ਨੂੰ ਸਾਨੂੰ ਕਿਹਾ ਕਿ ਅਸੀਂ ਪਹਿਲ ਦੇ ਆਧਾਰ ਤੇ ਜਿਹੜਾ ਇਹਦਾ ਹੱਲ ਕਰਵਾਵਾਂਗੇ। ਔਰ ਮੈਂ ਸਭ ਤੋਂ ਜ਼ਿਆਦਾ ਇੱਕ ਉਹਨਾਂ ਨੂੰ ਦੱਸ ਕੇ ਆਇਆ ਵੀ ਬੱਲੇ ਮੰਡੀ ਦੇ ਵਿੱਚ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ ਸਾਫ਼ ਸਫਾਈ ਦਾ। ਔਰ ਇਹ ਤੁਸੀਂ ਦੇਖ ਰਹੇ ਹੋ, ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ ਜਿਹੜਾ ਸਾਨੂੰ ਡੀਓ ਦਿੱਤਾ ਲਿਖ ਕੇ ਨਾਲ, ਤੇ ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਔਰ ਮਾਣਯੋਗ ਡੀਸੀ ਸਾਹਿਬ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਕਿ ਇਹ 16 ਕੰਮ ਸੀਗੇ, ਕਹਿੰਦੇ ਅਸੀਂ ਸਾਰੇ ਹੀ ਕਰਾਵਾਂਗੇ। ਔਰ ਹਰ ਬੰਦੇ ਦਾ ਫਰਜ਼ ਬਣਦਾ ਵਾ, ਅਸੀਂ ਕੋਈ ਵੀ ਕਿਤੇ ਹੁੰਦੀ ਕਮੀ ਪੇਸ਼ੀ ਆਉਂਦੀ ਤਾਂ ਪ੍ਰਸ਼ਾਸਨ ਨਾਲ ਗੱਲ ਕਰਿਆ ਕਰੀਏ ਤੇ ਉਸ ਦਾ ਹੱਲ ਕੱਢਣ ਦੇ ਲਈ ਆਪਣੇ ਨੁਮਾਇੰਦਿਆਂ ਦੇ ਧਿਆਨ 'ਚ ਜ਼ਰੂਰ ਇਸ ਗੱਲ ਨੂੰ ਲਿਆਇਆ ਕਰੀਏ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਗੁਰਜੀਤ ਸਿੰਘ ਔਜਲਾ ਦਾ ਧੰਨਵਾਦ ਕਰਦਾ, ਜੋ ਪੰਜਾਬ ਦੇ ਔਰ ਗੁਰੂ ਨਗਰੀ ਦੇ ਹਰ ਮਸਲੇ ਤੇ ਅੱਗੇ ਹੋ ਕੇ ਵੱਧ ਚੜ੍ਹ ਕੇ ਸਾਡਾ ਸਾਥ ਦਿੰਦੇ ਆ। ਬਹੁਤ ਬਹੁਤ ਧੰਨਵਾਦ ਜੀ।